SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਅਰਵਿੰਦ ਕੇਜਰੀਵਾਲ ਹੋਰਾਂ ਦੇ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਜੀ।
ਬਿਲਕੁਲ ਜੀ, ਲੰਘੇ ਕੱਲ ਦੁਬਾਰਾ ਸੁਣਵਾਈ ਹੋਈ ਹੈ ਤੇ ਹੁਣ ਅਗਲੀ ਸੁਣਵਾਈ ਹੈ ਜਿਹੜੀ ਉਹ ਤਿੰਨ ਮਈ ਤੇ ਰੱਖੀ ਗਈ ਹੈ। ਲੰਘੇ ਕੱਲ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਦੇ ਵੱਲੋਂ ਈਡੀ ਨੂੰ ਸਵਾਲ ਕੀਤਾ ਗਿਆ ਵੀ ਕੇਜਰੀਵਾਲ ਦੀ ਅਚਾਨਕ ਗ੍ਰਿਫਤਾਰੀ ਚੋਣਾਂ ਤੋਂ ਪਹਿਲਾਂ ਕਿਉਂ ਹੋਈ ਹੈ, ਇਹ ਗੱਲ ਸਮਝਾਈ ਜਾਵੇ। ਉਹਨਾਂ ਨੇ ਤਰਕ ਦਿੱਤਾ, ਕਈ ਤਰਕ ਦਿੱਤੇ, ਪਰ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਪੰਜ ਸਵਾਲਾਂ ਦੇ ਉੱਤਰ ਸਾਨੂੰ ਤਿੰਨ ਮਈ ਤੱਕ ਦਿਓ। ਉਹਦੇ ਵਿੱਚ ਕਈ ਸਵਾਲ ਹੈਗੇ ਆ ਕਿ ਮਨੀਸ਼ ਸਿਸੋਦੀਆ ਜਿਹੜਾ ਤੇ ਉਹਦੇ ਤਾਂ ਕਹਿੰਦੇ ਵੀ ਇੱਕ ਗੱਲ ਪੱਖ ਦੇ ਵਿੱਚ ਜਾਂਦੀ ਹੈ, ਇੱਕ ਗੱਲ ਖਿਲਾਫ ਵੀ ਜਾਂਦੀ ਹੈ। ਕੇਜਰੀਵਾਲ ਦੇ ਪੱਖ ਤੇ ਖਿਲਾਫ ਕਿਹੜੀਆਂ ਗੱਲਾਂ ਜਾਂਦੀਆਂ, ਕੁਝ ਕੁ ਹੋਰ ਗੱਲਾਂ ਵੀ ਹੈਗੀਆਂ। ਸੋ ਮਤਲਬ ਇਹ ਆ ਵੀ ਇਹ ਦੋ ਦਿਨ ਸੁਣਵਾਈ ਚੱਲੀ, ਇੱਕ ਚੱਲੀ ਸੀ ਜੀ ਉਨੱਤੀ ਤਰੀਕ ਨੂੰ, ਦੂਜੀ ਚੱਲੀ ਸੀ ਤੀਹ ਤਰੀਕ ਨੂੰ, ਤੇ ਹੁਣ ਤੀਹ ਤਰੀਕ ਦੀ ਸੁਣਵਾਈ ਤੋਂ ਬਾਅਦ ਅਦਾਲਤ ਦੇ ਵੱਲੋਂ ਤਿੰਨ ਮਈ ਦੇ ਉੱਤੇ ਸੁਣਵਾਈ ਪਾ ਦਿੱਤੀ ਗਈ ਹੈ। ਤੇ ਦੇਖੋ ਕੀ ਬਣਦਾ। ਆਮ ਆਦਮੀ ਪਾਰਟੀ ਫੇਰ ਆਸਵੰਦ ਆ ਕਿ ਸ਼ਾਇਦ ਜਿਸ ਤਰੀਕੇ ਨਾਲ ਜੱਜ ਸਾਹਿਬਾਨ ਦੇ ਵੱਲੋਂ ਤੇ ਤਿੱਖੇ ਰੌਂ ਦੇ ਵਿੱਚ ਤੇ ਈਡੀ ਨੂੰ ਝਾੜ ਪਾਈ ਗਈ ਹੈ, ਸ਼ਾਇਦ ਕੋਈ ਪੱਖ ਦੀ ਗੱਲ ਆ ਜੇ, ਤੇ ਬਾਕੀ ਕਈ ਕਹਿੰਦੇ ਵੀ ਭਾਈ ਏਦਾਂ ਦੀ ਗੱਲ ਹੋ ਨਹੀਂ ਸਕਦੀਗੀ। ਸੋ ਸਮਾਂ ਬਿਆਨ ਕਰੂਗਾ ਬਣਦਾ ਕੀ ਆ, ਪਰ ਕੇਜਰੀਵਾਲ ਦੇ ਮਾਮਲੇ ਦੇ ਉੱਤੇ ਸੁਣਵਾਈ ਕੱਲ ਫੇਰ ਹੋਈ ਆ।
ਜੀ। ਤੇ ਟਹਿਣਾ ਸਾਹਿਬ, ਇਹ ਸਾਰਾ ਕੁਝ ਜੋ ਕੁਝ ਵੀ ਵਾਪਰ ਰਿਹਾ, ਸੱਚੀ ਕੀ ਇਹਨਾਂ ਸਾਰੀਆਂ ਗੱਲਾਂ ਦਾ ਚੋਣਾਂ ਦੇ ਉੱਪਰ ਅਸਰ ਹੋਊਗਾ ਜੀ?
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਕੇਜਰੀਵਾਲ ਦੇ ਮਾਮਲੇ ਦੇ ਉੱਤੇ ਸੁਣਵਾਈ ਹੋ ਰਹੀ ਆ, ਉਦੋਂ ਦੋ ਪੜਾਵਾਂ ਦੀਆਂ ਵੋਟਾਂ ਪੈ ਹਟ ਗਈਆਂ ਤੇ ਤੀਜੇ ਪੜਾਅ ਦੀਆਂ ਵੋਟਾਂ ਸੱਤ ਮਈ ਨੂੰ ਪੈਣਗੀਆਂ ਤੇ ਸੱਤ ਗੇੜਾਂ ਦੇ ਵਿੱਚ ਵੋਟਾਂ ਪੈ ਜਾਣਗੀਆਂ। ਤੇ ਕੇਜਰੀਵਾਲ ਹੋਰੀ ਜੇ ਮੰਨ ਲਓ ਇੱਕ ਮਹੀਨਾ ਵੀ ਹੋਰ ਬਾਹਰ ਨਾ ਆਏ ਤਾਂ ਸੱਤਾਂ ਗੇੜਾਂ ਦੀਆਂ ਵੋਟਾਂ ਪੈ ਗਈਆਂ। ਗੱਲ ਤਾਂ ਸਿਰਫ ਇੰਨੀ ਆ, ਤੇ ਸਾਰੀਆਂ ਵੋਟਾਂ ਪੈਣੀਆਂ ਤਾਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਆ, ਇਹ ਤਾਂ ਗੱਲ ਲਗਭਗ ਕਲੀਅਰ ਆ। ਤੇ ਬਾਕੀ ਚਲੋ ਵਕਤ ਦੱਸ ਦੂਗਾ, ਪਰ ਮੈਨੂੰ ਲੱਗਦਾ ਨਹੀਂ ਵੀ ਕੇਜਰੀਵਾਲ ਹੋਰੀ ਇੰਨੀ ਛੇਤੀ ਬਾਹਰ ਆਉਣਗੇ, ਕਿਉਂਕਿ ਦੇਖੋ ਗੱਲ ਤਾਂ ਇਹ ਆ ਵੀ ਉਹਨਾਂ ਨੇ ਅੱਗੇ ਤੋਂ ਅੱਗੇ ਤਰੀਕ ਹੀ ਦੇਣੀ ਆ ਨਾ ਜੱਜ ਸਾਹਿਬਾਨ ਨੂੰ। ਜੇਕਰ ਕਿਸੇ ਗੱਲ ਦੇ ਉੱਤੇ ਸੰਤੁਸ਼ਟੀ ਨਾ ਹੋਈ, ਉਹਨਾਂ ਨੇ ਕਹਿਣਾ ਜੀ ਕਿ ਆਹ ਤਰੀਕ ਆ ਜਿਹੜੀ ਉਹ ਅਗਲੀ ਪਾ ਦਿੰਦੇ ਆ। ਤੇ ਆਮ ਆਦਮੀ ਪਾਰਟੀ ਤਾਂ ਵੱਧ ਤੋਂ ਵੱਧ ਇਹੀ ਗੱਲ ਕਹਿ ਸਕਦੀ ਵੀ ਆਹ ਦੇਖੋ ਜੀ ਇਹਨਾਂ ਨੇ ਇੱਥੇ ਗਲਤ ਕੀਤਾ। ਆਮ ਆਦਮੀ ਪਾਰਟੀ ਕਹੂਗੀ ਸਾਡੇ ਨਾਲ ਧੋਖਾ ਹੋਇਆ, ਧੱਕਾ ਹੋਇਆ। ਪਰ ਜਦੋਂ ਬੀਜੇਪੀ ਦੇ ਵੱਲੋਂ, ਈਡੀ ਦੇ ਵੱਲੋਂ ਤੇ ਕੋਈ ਸਬੂਤ ਪੇਸ਼ ਕਰ ਦਿੱਤੇ ਜਾਣਗੇ, ਗੱਲ ਉੱਥੇ ਦੀ ਉੱਥੇ ਫੇਰ ਆ ਜਾਂਦੀ ਆ। ਸੋ ਚੋਣਾਂ ਦੇ ਉੱਤੇ ਤਾਂ ਫਰਕ ਪੈਣਾ ਸੁਭਾਵਿਕ ਹੀ ਆ। ਪਰ ਜੇ ਮੰਨ ਲਓ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਵੇ ਤੇ ਕੇਜਰੀਵਾਲ ਬਾਹਰ ਆ ਕੇ ਇਸ ਮਾਮਲੇ 'ਚ ਪ੍ਰਚਾਰ ਕਰ ਸਕੇ ਚੋਣਾਂ ਦੇ ਵਿੱਚ, ਫੇਰ ਇਹਦਾ ਫਰਕ ਵੱਡੇ ਪੱਧਰ ਤੇ ਪੈਂਦਾ। ਪਰ ਜੇਕਰ ਉਹ ਅੰਦਰ ਹੀ ਆ ਤੇ ਇਕੱਲਾ ਵਰਬਲੀ ਬਾਕੀ ਜਿਹੜੇ ਨੇਤਾ ਦੇ ਵੱਲੋਂ ਗੱਲ ਕਹੀ ਜਾਂਦੀ ਜੇ ਕਿ ਦੇਖੋ ਉਹਨਾਂ ਨੇ ਧੋਖਾ ਕੀਤਾ, ਧੱਕਾ ਕੀਤਾ, ਤੇ ਉਹਦਾ ਫਰਕ ਹੁਣ ਘੱਟ ਪੈਂਦਾ।
ਜੀ ਟਹਿਣਾ ਸਾਹਿਬ, ਕੱਲ੍ਹ ਮੁੱਖ ਮੰਤਰੀ Punjab ਭਗਵੰਤ ਮਾਨ ਉਹ ਵੀ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਤਿਹਾੜ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ ਜੀ।
ਬਿਲਕੁਲ ਜੀ ਬਿਲਕੁਲ, ਕੱਲ੍ਹ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਏ ਨੇ ਭਗਵੰਤ ਮਾਨ। ਉਹ ਦੂਜੀ ਵਾਰ ਜੇਲ੍ਹ ਦੇ ਵਿੱਚ ਜਾ ਕੇ ਤਿਹਾੜ ਜੇਲ੍ਹ ਦੇ ਵਿੱਚ ਮਿਲ ਕੇ ਆਏ ਆ ਅਰਵਿੰਦ ਕੇਜਰੀਵਾਲ ਨੂੰ, ਤੇ ਦੂਜੀ ਵਾਰ ਮਿਲਣ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਆ ਕਿ ਕੇਜਰੀਵਾਲ ਹੋਰੀ ਹੁਣ ਜੇਲ੍ਹ ਦੇ ਵਿੱਚ ਬਿਲਕੁਲ ਤੰਦਰੁਸਤ ਆ, ਉਹਨਾਂ ਦੀ ਸਿਹਤ ਹੁਣ ਠੀਕ ਆ, ਕਿਉਂਕਿ ਪਹਿਲਾਂ ਉਹਨਾਂ ਨੂੰ ਇਨਸੂਲਿਨ ਦੀ ਜਾਂ ਕੁਝ ਕੁ ਹੋਰ ਸਮੱਸਿਆਵਾਂ ਸੀ ਤੇ ਹੁਣ ਉਹ ਕਹਿੰਦੇ ਜੀ ਬਿਲਕੁਲ ਠੀਕ ਆ। ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਦੇਖੋ ਹੁਣ ਅਰਵਿੰਦ ਕੇਜਰੀਵਾਲ ਹੋਰਾਂ ਨੇ ਮੈਨੂੰ ਗੱਲ ਕਹੀ ਵੀ ਭਾਈ ਮੈਨੂੰ ਇਨਸੂਲਿਨ ਪ੍ਰੋਪਰ ਮਿਲ ਰਿਹਾ ਤੇ ਬਾਕੀ ਜਿਹੜੀਆਂ ਸਹੂਲਤਾਂ ਉਹ ਵੀ ਠੀਕ ਆ, ਰੂਟੀਨ ਦੇ ਵਿੱਚ ਮੇਰਾ ਚੈੱਕਅਪ ਹੋ ਰਿਹਾ ਤੇ ਅੱਗੇ ਨਾਲੋਂ ਫਿੱਟ ਆ। ਤੇ ਉਹਨਾਂ ਨੇ ਮੈਨੂੰ ਪੁੱਛਿਆ ਗਿਆ ਇਹਨੂੰ ਕਿ ਭਾਈ ਇਹ ਦੱਸੋ ਵੀ ਦਿੱਲੀ ਦੇ ਵਿੱਚ ਕਿਵੇਂ ਹੁਣ ਹਾਲਾਤ, ਬਾਕੀ Punjab ਦੇ ਵਿੱਚ ਚੋਣ ਪ੍ਰਚਾਰ ਦੇ ਕੀ ਹਾਲਾਤ ਆ, Bharat ਦੇ ਬਾਕੀ ਵੱਖ-ਵੱਖ ਹਿੱਸਿਆਂ ਦੇ ਵਿੱਚ ਕੀ ਹਾਲਾਤ ਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਦਿੱਲੀ ਦੇ ਵਿੱਚ ਪਾਣੀ ਦੀ ਸਮੱਸਿਆ ਤਾਂ ਕੋਈ ਨਹੀਂ ਗੀ, ਲੋਕਾਂ ਨੂੰ ਸਹੂਲਤਾਂ ਸਾਰੀਆਂ ਮਿਲ ਰਹੀਆਂ, ਜਿਹੜਾ ਜਿਹੜਾ ਕੁਝ ਸਾਡੀ ਸਰਕਾਰ ਦੇ ਵੱਲੋਂ ਐਲਾਨਿਆ ਗਿਆ ਲੋਕ ਕਿਵੇਂ ਸੰਤੁਸ਼ਟ ਆ। ਉਹ ਕਹਿੰਦੇ ਜੀ ਮੇਰੇ ਕੋਲੋਂ ਉਹਨਾਂ ਨੇ ਸਾਰੀਆਂ ਇਹ ਗੱਲਾਂ ਪੁੱਛੀਆਂ। ਹੋ ਸਕਦਾ ਭਾਈ ਪੁੱਛੀਆਂ ਵੀ ਹੋਣ, ਆਪਾਂ ਇਹ ਨਹੀਂ ਗੱਲ ਕਹਿੰਦੇ, ਪਰ ਗੱਲ ਇਹ ਫੇਰ ਇੱਥੇ ਆ ਕੇ ਮੁੱਕਦੀ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਜਿਸ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਕਦੇ ਤਰੀਕ ਪਈ, ਕਦੇ ਕੁਛ ਹੋ, ਕਦੇ ਕੁਛ ਹੋ ਗਿਆ, ਉਹਦੇ ਬਾਰੇ ਕਈ ਲੋਕ ਕਈ ਤਰ੍ਹਾਂ ਦੇ ਅਰਥ ਕੱਢਦੇ ਆ। ਸੋ ਸਮਾਂ ਬਿਆਨ ਕਰੂਗਾ ਬਣਦਾ ਕੀ ਆ, ਪਰ ਗੱਲ ਬੜੀ ਸਪਸ਼ਟ ਆ ਵੀ ਇਸ ਵੇਲੇ ਅਰਵਿੰਦ ਕੇਜਰੀਵਾਲ ਦੇ ਅੰਦਰ ਹੋਣ ਦੇ ਕਰਕੇ ਆਮ ਆਦਮੀ ਪਾਰਟੀ ਦਾ ਮਨੋਬਲ ਟੁੱਟਿਆ ਹੋਇਆ, ਬੀਜੇਪੀ ਦਾ ਮਨੋਬਲ ਇਸ ਕਰਕੇ ਵਧਿਆ ਹੋਇਆ। ਉਹ ਕਹਿੰਦੇ ਭਾਈ ਜਿਹੇ ਲਾਇਕ ਆ ਤੁਸੀਂ, ਤੁਹਾਡੇ ਨਾਲ ਉਹੋ ਜਿਹਾ ਕੁਝ ਹੋ ਗਿਆ, ਹੋਰ ਤਾਂ ਕੁਝ ਹੋਣਾ ਨੀਗਾ। ਸੋ ਇਸ ਤਰੀਕੇ ਦੇ ਵੇਰਵੇ ਆ।
ਜੀ ਟਹਿਣਾ ਸਾਹਿਬ, ਕੱਲ੍ਹ ਰਾਜਾ ਵੜਿੰਗ ਹੋਰਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਹੋਰਾਂ ਨੇ ਕਹਿੰਦੇ ਮਾਫੀ ਮੰਗੀ ਹੈ ਲੋਕਾਂ ਤੋਂ, ਇਹ ਇਹ ਕਿਸ ਗੱਲ ਕਰਕੇ ਮਾਫੀ ਮੰਗੀ ਹੈ ਜੀ?
ਦੇਖੋ ਜੀ ਗੱਲ ਇਹ ਹੈ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਦੇ ਵੱਲੋਂ ਨਾ ਅਚਾਨਕ ਇਹ ਗੱਲ ਕਹਿ ਦਿੱਤੀ ਗਈ ਸੀਗੀ ਜਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਗੱਲ ਨਿਕਲ ਗਈ ਸੀ। ਉਹਨਾਂ ਨੇ ਇਹ ਗੱਲ ਕਹਿਤੀ ਕਿ ਇਸ ਵੇਲੇ ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਪੰਜਾ ਉਵੇਂ ਹੀ ਕਾਂਗਰਸ ਦਾ ਪੰਜਾ, ਤੁਸੀਂ ਗੁਰੂ ਨਾਨਕ ਸਾਹਿਬ ਵਾਲੇ ਗੁਰੂਆਂ ਦੇ ਪੰਜੇ ਨੂੰ ਵੋਟ ਪਾਓ। ਤੇ ਉਹਨਾਂ ਨੇ ਬਾਅਦ ਦੇ ਵਿੱਚ ਇਹ ਗੱਲ ਕਹੀ ਸੀ ਕਿ ਭਾਈ ਕਾਂਗਰਸ ਹੀ ਸਭ ਤੋਂ ਚੰਗੀ ਪਾਰਟੀ ਹੈ, ਫਲਾਣ ਢੀਂਗ, ਕਈ ਤਰ੍ਹਾਂ ਦੀਆਂ ਗੱਲਾਂ ਕਹੀਆਂ ਸੀ। ਇਸ ਗੱਲ ਦੇ ਉੱਤੇ ਵਿਵਾਦ ਪੈਦਾ ਹੋ ਗਿਆ ਤੇ ਵਿਵਾਦ ਪੈਦਾ ਤਾਂ ਕਰਕੇ ਹੋਇਆ ਵੀ ਕਿੱਥੇ ਕਾਂਗਰਸ ਦਾ ਪੰਜਾ, ਕਿੱਥੇ ਬਾਬੇ ਨਾਨਕ ਦਾ ਪੰਜਾ, ਤੇ ਤੁਸੀਂ ਭਾਈ ਆਹ ਗੱਲ ਕਿਉਂ ਕਹੀ। ਸੋ ਹੁਣ ਜਦੋਂ ਵਿਵਾਦ ਪੈਦਾ ਹੋ ਗਿਆ ਤਾਂ ਉਹਨਾਂ ਦੇ ਵੱਲੋਂ ਭਾਈ ਮਾਫੀ ਮੰਗੀ ਗਈ ਆ। ਮਾਫੀ ਮੰਗਦਿਆਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੇਰੇ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਗਏ, ਮੈਂ ਗਲਤੀ ਨਾਲ ਇਹ ਗੱਲ ਕਹਿ ਬੈਠੀ ਤੇ ਮੈਂ ਇਹਨਾਂ ਸ਼ਬਦਾਂ ਦੇ ਉੱਤੇ ਮਾਫੀ ਮੰਗਦੀ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰਾ ਮਕਸਦ ਨਹੀਂ ਸੀ ਕਿਸੇ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਦਾ, ਪਰ ਜੇਕਰ ਕਿਸੇ ਦੀਆਂ ਭਾਵਨਾਵਾਂ ਦੇ ਉੱਤੇ ਸੱਟ ਵੱਜੀ ਆ ਤੇ ਭਾਈ ਮੈਂ ਹੱਥ ਜੋੜ ਕੇ ਇਸ ਗੱਲ ਦੇ ਉੱਤੇ ਮਾਫੀ ਮੰਗਦੀ ਹਾਂ, ਕਿਉਂਕਿ ਇੱਦਾਂ ਕਹਿਣਾ ਨਹੀਂ ਸੀ ਚਾਹੀਦਾ। ਸੋ ਕਹਿਣ ਦਾ ਭਾਵ ਇਹ ਜੀ ਕਿ ਉਹਨਾਂ ਨੇ ਆਪਣੀ ਗਲਤੀ ਦੇ ਲਈ ਭੁੱਲ ਬਖਸ਼ਾਈ ਕੀਤੀ ਹੈ, ਮਾਫੀ ਮੰਗੀ ਹੈ।
ਕਿਉਂਕਿ ਇਸ ਮਸਲੇ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਵੀ ਇਤਰਾਜ਼ ਕੀਤਾ ਸੀ, ਜਥੇਦਾਰ ਸਾਹਿਬ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ ਗਿਆ ਸੀ, ਤੇ ਪਰ ਉਹਨਾਂ ਨੇ ਹੁਣ ਮਾਫੀ ਮੰਗ ਲਈ ਆ ਤੇ ਇਹ ਮਾਮਲਾ ਕਾਫੀ ਵੱਡਾ ਬਣਦਾ ਜਾ ਰਿਹਾ ਸੀਗਾ। ਸ਼ਾਇਦ ਇਹ ਇਸ ਕਰਕੇ ਵੀ ਮਾਫੀ ਮੰਗੀ ਆ ਵੀ ਕਿਤੇ ਇਹ ਨਾ ਹੋਵੇ ਕਿ ਲੁਧਿਆਣੇ ਦੇ ਵਿੱਚ ਉਹਨਾਂ ਦੇ ਪਤੀ ਦੇਵ ਦੇ ਖਿਲਾਫ ਲੋਕਾਂ ਦਾ ਗੁੱਸਾ ਹੋਵੇ ਜਾਂ ਕੋਈ ਹੋਰ ਗੱਲ ਬਣ ਜੇ। ਚਲੋ ਵੇਲੇ ਸਿਰ ਉਹਨਾਂ ਨੇ ਮਾਫੀ ਮੰਗ ਲਈ, ਵਧੀਆ ਗੱਲ ਹੈਗੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਕੱਲ੍ਹ ਦਾ ਦਿਨ ਵੈਸੇ ਕਾਂਗਰਸ ਦੇ ਲਈ ਬੜਾ ਰਲਵਾਂ ਮਿਲਵਾਂ ਜਿਹਾ ਰਿਹਾ। Punjab ਕਾਂਗਰਸ ਦੀ ਮੈਂ ਗੱਲ ਕਰ ਰਹੀ ਹਾਂ। ਇੱਕ ਪਾਸੇ ਤਾਂ ਏਡੀਜੀਪੀ ਜਿਹੜੇ ਨੇ ਉਹਨਾਂ ਨੇ ਕਹਿੰਦੇ ਨੌਕਰੀ ਛੱਡੀ ਤੇ ਕਾਂਗਰਸ ਦੇ ਵਿੱਚ ਉਹ ਸ਼ਾਮਲ ਹੋ ਗਏ, ਦੂਸਰੇ ਬੰਨੇ ਦਲਬੀਰ ਸਿੰਘ ਗੋਲਡੀ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਕਾਂਗਰਸ ਦੇ ਵਿੱਚ ਇੱਕ ਜਣਾ ਆ ਜਾਂਦਾ, ਇੱਕ ਜਣਾ ਚਲਾ ਜਾਂਦਾ, ਇਹ ਕਾਂਗਰਸ ਦੇ ਵਿੱਚ ਲੰਮੇ ਸਮੇਂ ਤੋਂ ਚੱਲਦਾ ਤੇ ਕਾਂਗਰਸ ਨੂੰ ਛੱਡ ਛੱਡ ਕੇ ਐਤਕੀ ਚੋਣਾਂ ਦੇ ਮੌਕੇ ਜਿੰਨੇ ਜਾਣੇ ਗਏ ਆ, ਇਹ ਵੀ ਆਪਣੇ ਆਪ ਦੇ ਵਿੱਚ ਇਤਿਹਾਸ ਹੀ ਆ ਵੀ ਉਹ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ। ਐਤਕੀ ਤਾਂ ਰੇਲ ਹੀ ਬਣੀ ਪਈ ਆ ਵੀ ਭਾਈ ਮੇਰਾ ਖਿਆਲ ਆ ਵੀ ਰਹਿ ਹੀ ਥੋੜ੍ਹੇ ਕੁ ਜਾਣੇ ਗਏ ਆ, ਹੁਣ ਤਾਂ ਇਉਂ ਲੱਗਦਾ। ਉਹ ਬਸ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਆਏ ਆ ਕਾਂਗਰਸ ਦੇ ਵਿੱਚ ਤੇ ਦਲਬੀਰ ਸਿੰਘ ਗੋਲਡੀ ਚਲੇ ਗਏ ਕਾਂਗਰਸ ਦੇ ਵਿੱਚੋਂ। ਇਹ ਜਿਹੜੇ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਆ, ਇਹ ਏਡੀਜੀਪੀ ਲਾਅ ਐਂਡ ਆਰਡਰ ਆ ਤੇ ਇਹਨਾਂ ਨੇ ਪਿਛਲੇ ਦਿਨੀ ਸਵੈ ਇੱਛਾ ਮੁਤਾਬਕ ਸੇਵਾ ਮੁਕਤੀ ਦੇ ਲਈ ਅਪਲਾਈ ਕਰਤਾ ਸੀਗਾ। ਉਸ ਦਿਨ ਇਹਨਾਂ ਦੇ ਬਾਰੇ ਅੰਦਾਜ਼ੇ ਲੱਗੇ ਸੀ ਵੀ ਰਾਜਨੀਤੀ ਵਿੱਚ ਆਉਣਗੇ, ਪਰ ਇਹਨਾਂ ਨੇ ਗੱਲ ਕਹੀ ਸੀ ਕਿ ਮੇਰਾ ਰਾਜਨੀਤੀ ਵਿੱਚ ਆਉਣ ਦਾ ਕੋਈ ਰੁਝਾਨ ਨਹੀਂ ਆ, ਇਹ ਤੁਹਾਨੂੰ ਐਵੇਂ ਲੱਗਦਾ ਮੈਂ ਰਾਜਨੀਤੀ ਦੇ ਵਿੱਚ ਨਹੀਂ ਆ ਰਿਹਾ ਤੇ ਬਾਕੀ ਮੇਰੇ ਪਰਿਵਾਰ ਨੇ ਫੈਸਲਾ ਕਰਨਾ, ਉਹ ਕਹਿੰਦੇ ਸੀ। ਤੇ ਪਰ ਹੁਣ ਇਹ ਆ ਗਏ ਜੀ ਰਾਜਨੀਤੀ ਦੇ ਵਿੱਚ। ਲੰਘੇ ਕੱਲ ਦਿੱਲੀ ਦੇ ਵਿੱਚ ਜਾ ਕੇ ਦਵਿੰਦਰ ਯਾਦਵ ਤੇ ਕੁਝ ਕੁ ਹੋਰ ਸੀਨੀਅਰ ਜਿਹੜੇ ਕਾਂਗਰਸੀ ਆਗੂ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਕਾਂਗਰਸ ਨੂੰ ਜੁਆਇਨ ਕਰ ਲਿਆ ਤੇ ਜੁਆਇਨ ਕਰਕੇ ਇਹਨਾਂ ਨੇ ਬਾਅਦ ਦੇ ਵਿੱਚ ਗੱਲ ਕਹੀ ਹੈ ਜੀ ਕਿ ਜੋ ਮੇਰੀ ਪਾਰਟੀ ਡਿਊਟੀ ਲਾਊਗੀ ਤੇ ਉਹਦੇ ਲਈ ਮੈਂ ਹਾਜ਼ਰ ਹਾਂ। ਪਰ ਅਗਲੀ ਗੱਲ ਇਹ ਮਹੱਤਵਪੂਰਨ ਕਿ ਇਸ ਮਸਲੇ ਦੇ ਉੱਤੇ ਹੁਣ ਜਾਣਕਾਰੀ ਆ ਗਈ ਹੈ ਜੀ ਕਿ ਸ਼ਾਇਦ ਸ਼ਾਇਦ ਕਾਂਗਰਸ ਦੇ ਵੱਲੋਂ ਇਹਨਾਂ ਨੂੰ ਫਿਰੋਜ਼ਪੁਰ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਜਾਵੇ ਸ਼ਾਇਦ, ਕਿਉਂਕਿ ਫਿਰੋਜ਼ਪੁਰ ਇਕਲੌਤੀ ਸੀਟ ਹੈ ਜਿੱਥੋਂ ਤੱਕ ਹਾਲੇ ਦੇ ਕਾਂਗਰਸ ਨੇ ਆਪਣਾ ਕੋਈ ਉਮੀਦਵਾਰ ਨਹੀਂ ਐਲਾਨਿਆ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜੇਕਰ ਗੁਰਿੰਦਰ ਸਿੰਘ ਹੋਰਾਂ ਨੂੰ ਉਮੀਦਵਾਰ ਐਲਾਨ ਦਿੱਤਾ ਤਾਂ ਕਾਂਗਰਸ ਦੇ ਪਿੜ ਪੱਲੇ ਕੀ ਪੈਣਾ, ਗੁਰਿੰਦਰ ਸਿੰਘ ਹੋਰਾਂ ਦੀ ਕਿਹੜਾ ਰਾਜਨੀਤਿਕ ਪੈਂਠ ਹੈ ਕੋਈ। ਹਾਂ, ਅਧਿਕਾਰੀ ਵਧੀਆ ਹੋ ਸਕਦੇ ਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਨੇਤਾ ਵਧੀਆ ਹੈਗੇ ਆ। ਸੋ ਇਸ ਤਰੀਕੇ ਦੀਆਂ ਵੇਰਵਾ। ਤੇ ਪਰ ਅਗਲੀ ਗੱਲ ਇਹ ਆ ਵੀ ਜਿਹੜੀ ਮਹੱਤਵਪੂਰਨ ਆਈ ਆ ਵੀ ਇਹ ਕਾਂਗਰਸ ਦੇ ਵਿੱਚ ਆ ਗਏ ਆ ਤੇ ਗੋਲਡੀ ਜਿਹੜੇ ਖੰਗੂੜਾ ਤੇ ਉਹਦੇ ਵੱਲੋਂ ਕਾਂਗਰਸ ਨੂੰ ਅਲਵਿਦਾ ਕਹਿ ਦਿੱਤੀ ਗਈ ਆ। ਦਲਬੀਰ ਗੋਲਡੀ ਖੰਗੂੜਾ ਜਿਹੜੇ ਕਿ ਧੂਰੀ ਤੋਂ ਸਾਬਕਾ ਵਿਧਾਇਕ ਆ, ਜਿਨ੍ਹਾਂ ਨੇ ਪਿਛਲੇ ਦਿਨੀ ਵਿਰੋਧ ਕੀਤਾ ਸੀ ਵੀ ਭਾਈ ਮੇਰੀ ਟਿਕਟ ਕੱਟ ਕੇ ਤੇ ਬਾਕੀਆਂ ਨੂੰ ਕਿਉਂ ਦਿੱਤੀ ਜਾਂਦੀ ਆ, ਉਹਨਾਂ ਨੂੰ ਬਾਅਦ ਦੇ ਵਿੱਚ ਕਾਂਗਰਸੀਆਂ ਨੇ ਜਾ ਕੇ ਮਨਾ ਵੀ ਲਿਆ ਸੀ। ਰਾਜਾ ਵੜਿੰਗ ਵੀ ਸੀ, ਬਾਕੀ ਹੋਰ ਕਾਂਗਰਸੀ ਵੀ ਸੀ, ਉਹਨਾਂ ਨੇ ਉਹਨੂੰ ਮਨਾ ਲਿਆ ਸੀ ਤੇ ਲੱਗਦਾ ਸੀ ਵੀ ਭਾਈ ਉਹ ਹੁਣ ਕਾਂਗਰਸ ਦੇ ਨਾਲ ਹੀ ਰਹਿਣਗੇ। ਪਰ ਐਨ ਮੌਕੇ ਦੇ ਉੱਤੇ ਉਹਨਾਂ ਦਾ ਮਨ ਫੇਰ ਬਦਲ ਗਿਆ ਤੇ ਉਹਨਾਂ ਦੇ ਵੱਲੋਂ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਗਿਆ। ਉਹਨਾਂ ਨੇ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ। ਉਹਨਾਂ ਦੇ ਵੱਲੋਂ ਹੁਣ ਪਤਾ ਲੱਗਾ ਜੀ ਪ੍ਰਧਾਨਗੀ ਵੀ ਛੱਡ ਦਿੱਤੀ ਗਈ ਹੈ ਤੇ ਹੁਣ ਅੰਦਾਜ਼ੇ ਇਸ ਗੱਲ ਦੇ ਲੱਗਦੇ ਵੀ ਸ਼ਾਇਦ ਬੀਜੇਪੀ ਦੇ ਵਿੱਚੋਂ ਚਲੇ ਜਾਣ।
ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਉਹ ਬੀਜੇਪੀ ਦੇ ਵਿੱਚ ਜਾ ਸਕਦੇ ਆ, ਕਿਉਂਕਿ ਬੀਜੇਪੀ ਨੇ ਹਾਲੇ ਤੱਕ ਸੰਗਰੂਰ ਤੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਤੇ ਉੱਥੋਂ ਇਹ ਉਮੀਦਵਾਰ ਬਣ ਸਕਦੇ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਇਹ ਸ਼ਾਇਦ ਉਧਰਲੇ ਪਾਸੇ ਨਾ ਜਾਣ, ਸ਼ਾਇਦ ਇਹ ਆਪ 'ਚ ਸ਼ਾਮਲ ਹੋ ਜਾਣ। ਉਹ ਜਿਹੜੇ ਆਪ 'ਚ ਸ਼ਾਮਲ ਹੋਣ ਦੀ ਗੱਲ ਕਹਿੰਦੇ ਆ, ਉਹ ਇਹ ਗੱਲ ਕਹਿੰਦੇ ਵੀ ਜੇ ਮੰਨ ਲਓ ਮੀਤ ਹੇਅਰ ਜਿੱਤ ਗਿਆ ਤਾਂ ਬਰਨਾਲੇ ਵਾਲੀ ਸੀਟ ਵਿਹਲੀ ਹੋ ਜਾਊਗੀ ਤੇ ਬਰਨਾਲੇ ਵਾਲੀ ਸੀਟ ਦੇ ਉੱਤੇ ਚੋਣ ਇਹਨੂੰ ਲੜਾ ਲੈਣਗੇ, ਇਸ ਕਰਕੇ ਸ਼ਾਇਦ ਇੱਧਰਲੇ ਪਾਸੇ ਹੋਵੇ। ਸੋ ਵੇਖਦੇ ਭਾਈ ਦੋ ਦਿਨਾਂ ਦੇ ਵਿੱਚ, ਇੱਕ ਦਿਨ ਦੇ ਵਿੱਚ ਕੀ ਬਣਦਾ, ਪਰ ਦੋ ਪਾਸਿਆਂ ਪਾਸਿਆਂ ਦੇ ਵਿੱਚੋਂ ਇੱਕ ਪਾਸੇ ਨੂੰ ਚਲੇ ਜ਼ਰੂਰ ਜਾਣਗੇ, ਇਹ ਗੱਲ ਪੱਕੀ ਆ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਸੁਖਪਾਲ ਸਿੰਘ ਖਹਿਰਾ ਵਾਸਤੇ ਇਹ ਇੱਕ ਚੁਣੌਤੀ ਵਾਲੀ ਗੱਲ ਹੋ ਗਈ ਆ। ਸੁਖਪਾਲ ਸਿੰਘ ਖਹਿਰਾ ਨੂੰ ਆਸ ਸੀ ਵੀ ਭਾਈ ਜਿਹੜੇ ਕਾਂਗਰਸੀ ਇੱਥੋਂ ਦੇ ਉਹ ਸਾਰੇ ਦੇ ਸਾਰੇ ਮੇਰੇ ਨਾਲ ਹੁਣ ਤੁਰ ਪਏ ਆ, ਪਰ ਜਿਹੜੇ ਨਾਲ ਤੁਰੇ ਆ ਉਹ ਕਿਹੜੇ ਵੇਲੇ ਉਰੇ ਪਰੇ ਹੋ ਜਾਣ ਇਸ ਗੱਲ ਦਾ ਪਤਾ ਉਹਨਾਂ ਨੂੰ ਆਪ ਨੂੰ ਨਹੀਂ ਲੱਗ ਰਿਹਾ। ਸੋ ਖਹਿਰਾ ਹੋਰਾਂ ਨੂੰ ਜਿਹੜੀ ਥਾਂ ਦੇ ਵਿੱਚੋਂ ਕੱਢ ਕੇ ਤੇ ਜਿਹੜੀ ਥਾਂ ਦੇ ਉੱਤੇ ਭੇਜਿਆ ਤੇ ਜਿਹੜੀ ਥਾਂ ਦੇ ਉੱਤੇ ਜਾ ਕੇ ਉਹਨਾਂ ਦਾ ਵਿਰੋਧ ਸ਼ੁਰੂ ਹੋਇਆ ਤੇ ਜਿਵੇਂ ਹੁਣ ਤਾਸ਼ ਦੇ ਪੱਤਿਆਂ ਵਾਂਗੂ ਉਹਨਾਂ ਦੇ ਸਾਥੀ ਆ ਜਿਹੜੇ ਨਾਲ ਦੀ ਪਾਰਟੀ ਵਾਲੇ ਕਿਰਨੇ ਸ਼ੁਰੂ ਹੋਏ ਆ, ਇਹ ਇੱਕ ਸੁਖਪਾਲ ਖਹਿਰਾ ਵਾਸਤੇ ਚੁਣੌਤੀ ਆ। ਸੁਖਪਾਲ ਖਹਿਰਾ ਸੰਗਰੂਰ ਵਾਲੀ ਸੀਟ ਇਸ ਹਾਲਾਤ ਦੇ ਵਿੱਚ ਕਿਵੇਂ ਕੱਢ ਲੈਣਗੇ, ਹੁਣ ਇਹ ਇੱਕ ਸਵਾਲਾਂ ਦਾ ਸਵਾਲ ਹੈਗਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਜੇ ਗੱਲ ਕਰੀਏ, ਉਹ ਪੂਰੀ ਤਰ੍ਹਾਂ ਦੇ ਨਾਲ ਕਹਿੰਦੇ ਇਸ ਵੇਲੇ ਜੋਸ਼ ਦੇ ਵਿੱਚ ਨੇ। ਉਹ ਕਹਿੰਦੇ ਨੇ ਰਾਜਾ ਵੜਿੰਗ ਹੋਰਾਂ ਨੂੰ ਜਿਤਾਉਣ ਤੱਕ ਮੈਂ ਲੁਧਿਆਣੇ ਦੇ ਵਿੱਚ ਹੀ ਰਹੂੰਗਾ ਜੀ।
ਹਾਂ ਬਿਲਕੁਲ ਜੀ, ਦੇਖੋ ਰਾਜਾ ਵੜਿੰਗ ਦੇ ਮੂਹਰੇ ਵੀ ਇੱਕ ਚੁਣੌਤੀ ਆ, ਹੋਰ ਤਾਂ ਕੁਛ ਹੈ ਨੀਗਾ ਇਸ ਤੋਂ ਇਲਾਵਾ, ਕਿਉਂਕਿ ਚੁਣੌਤੀ ਇਸ ਕਰਕੇ ਆ ਵੀ ਭਾਈ ਉਹਨਾਂ ਦਾ ludhiana ਖੇਤਰ ਨੀਗਾ, ਜਿਹੜਾ ਉਹਨਾਂ ਦਾ ਖੇਤਰ ਆ ਉੱਥੋਂ ਪਾਰਟੀ ਨੇ ਟਿਕਟ ਦਿੱਤੀ ਨਹੀਂ, ਤੇ ਜਿਹੜਾ ਉਹਨਾਂ ਦਾ ਖੇਤਰ ਹੈ ਨਹੀਂ ਤੇ ਉੱਥੋਂ ਪਾਰਟੀ ਨੇ ਟਿਕਟ ਦੇ ਦਿੱਤੀ ਆ, ਤੇ ਬਸ ਇਹ ਹਾਲਾਤ ਹੈਗੇ ਆ। ਕਿਉਂਕਿ ਇਸ ਵੇਲੇ ਦੇ ਹਾਲਾਤ ਤਾਂ ਇੱਕੋ ਹੀ ਆ ਵੀ ਭਾਈ ਜਿਹੜਾ ਰਾਜਾ ਵੜਿੰਗ ਆ ਜਿਹੜਾ ਉਹ ਭਿੜੂਗਾ, ਭਿੜ ਕੇ ਜਿੱਤਦਾ ਕਿ ਨਹੀਂ ਜਿੱਤਦਾ ਇਹ ਹੁਣ ਸਮੇਂ ਨੇ ਬਿਆਨ ਕਰਨਾ। ਰਵਨੀਤ ਬਿੱਟੂ ਵੀ ਕਾਂਗਰਸੀ ਆ ਜਿਹੜਾ ਕਿ ਹੁਣ ਬੀਜੇਪੀ ਦਾ ਉਮੀਦਵਾਰ ਆ, ਤੇ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਆ। ਸੋ ਇਹ ਹੈ ਜੀ ਕਿ ਐਤਕੀ ਵੱਖ-ਵੱਖ ਥਾਵਾਂ ਦੇ ਉੱਤੇ ਤੇ ਇੱਦਾਂ ਦੇ ਮੁਕਾਬਲੇ ਬੜੇ ਹੋਣੇ ਵੀ ਭਾਈ ਜਿਹੜੀ ਪਾਰਟੀ ਦੇ ਵਿੱਚੋਂ ਵਿਰੋਧੀ ਆ ਤੇ ਉਸੇ ਪਾਰਟੀ ਦੇ ਵਿੱਚੋਂ ਹੀ ਫਲਾਣਾ, ਤੇ ਇਹ ਆਪਸ ਦੇ ਵਿੱਚ ਭਿੜਨਗੇ। ਸੋ ਰਾਜਾ ਵੜਿੰਗ ਜਦੋਂ ਮੁਕਾਬਲੇ ਦੇ ਵਿੱਚ ਲੁਧਿਆਣੇ ਤੋਂ ਰਵਨੀਤ ਬਿੱਟੂ ਦੇ ਖਿਲਾਫ, ਤੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਆ ਕਿ ਭਾਈ ਜਿੰਨੀ ਦੇਰ ਤੱਕ ਰਵਨੀਤ ਬਿੱਟੂ ਨੂੰ ਇੱਥੋਂ ਹਰਾ ਕੇ ਨਹੀਂ ਜਾਂਦੇ ਤੇ ਮੈਂ ਵੀ ਪੱਕੇ ਤੌਰ ਦੇ ਉੱਤੇ ਲੁਧਿਆਣੇ ਵਿੱਚ ਡੇਰੇ ਲਾਉਣ ਲੱਗਾ, ਜਿੰਨੀ ਦੇਰ ਤੱਕ ਹਰਾ ਕੇ ਨਹੀਂ ਜਾਂਦੇ ਸਾਨੂੰ ਵੀ ਚੈਨ ਦੇ ਨਾਲ ਸੌਣ ਦਾ ਮੌਕਾ ਨਹੀਂ ਮਿਲਣਾ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਗੱਦਾਰਾਂ ਨੂੰ ਐਤਕੀ ਅਸੀਂ ਭਾਜੀ ਮੋੜਨ ਦਾ ਵੇਲਾ ਹੈਗਾ ਤੇ ਇਹਨਾਂ ਗੱਦਾਰਾਂ ਦੀਆਂ ਪੂਛਾਂ ਚੁਕਾ ਕੇ ਜਾਵਾਂਗੇ, ਇਹਨਾਂ ਨੂੰ ਦੱਸ ਕੇ ਜਾਵਾਂਗੇ ਵੀ ਭਾਈ ਗੱਦਾਰੀ ਹੁੰਦੀ ਕੀ ਆ। ਸੋ ਉਹਨਾਂ ਨੇ ਤਾਂ ਆਹ ਗੱਲਾਂ ਕਹੀਆਂ, ਬਾਕੀ ਤੇ ਚਲੋ ਸਮਾਂ ਦੱਸੂਗਾ, ਵੋਟਾਂ ਪਾਉਣ ਵਾਲੇ ਜਿਹੜੇ ਉਹ ਦੱਸਣਗੇ ਵੀ ਭਾਈ ਕੀ ਬਣਦਾ ਤੇ ਕੀ ਨਹੀਂ ਬਣਦਾ। ਪਰ ਗੱਲ ਇਹ ਆ ਵੀ ਇਸ ਵੇਲੇ ਕਾਂਗਰਸੀ ਕਾਂਗਰਸੀ ਨਾਲ ਭਿੜੂਗਾ। ਇਸ ਤੋਂ ਇਲਾਵਾ ਵੀ ਜੇਕਰ ਆਪਾਂ ਗੱਲ ਕਰੀਏ ਤੇ ਜੇ ਮੰਨ ਲਓ ਦਲਵੀਰ ਗੋਲਡੀ ਨੂੰ ਬੀਜੇਪੀ ਟਿਕਟ ਦੇ ਦਿੰਦੀ ਆ ਤੇ ਫਿਰ ਸੰਗਰੂਰ ਦੇ ਵਿੱਚ ਵੀ ਕਾਂਗਰਸੀ ਕਾਂਗਰਸੀ ਨਾਲ ਭਿੜੂਗਾ, jalandhar ਦੇ ਵਿੱਚ ਵੀ ਕਾਂਗਰਸੀ ਕਾਂਗਰਸੀਆਂ ਨਾਲ ਭਿੜ ਰਹੇ ਆ, ਬਠਿੰਡੇ ਵਿੱਚ ਅਕਾਲੀ ਅਕਾਲੀਆਂ ਨਾਲ ਭਿੜ ਰਹੇ ਆ। ਸੋ ਐਤਕੀ ਜਿਹੜੇ ਚੋਣ ਦੰਗਲ ਆ ਜਿਹੜਾ ਉਹ ਥੋੜ੍ਹਾ ਜਿਹਾ ਹੈਰਾਨੀਜਨਕ ਹੈਗਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਹੁਣ ਗੱਲ ਕਰਦੇ ਹਾਂ ਜੀ ਬਲਕੌਰ ਸਿੰਘ ਹੋਰਾਂ ਦੀ। ਆਪਾਂ ਪਹਿਲਾਂ ਵੀ ਖਬਰਾਂ ਦੇ ਵਿੱਚ ਇਸ ਗੱਲ ਦੀ ਸਾਂਝ ਪਾਈ ਸੀ ਕਿ ਹੋ ਸਕਦਾ ਹੈ ਆਜ਼ਾਦ ਤੌਰ ਦੇ ਉੱਪਰ ਉਹ ਉਮੀਦਵਾਰ ਹੋਣ ਦਾ ਐਲਾਨ ਕਰ ਦੇਣ, ਪਰ ਹੁਣ ਉਹਨਾਂ ਨੇ ਐਲਾਨ ਕਰਤਾ, ਉਹ ਕਹਿੰਦੇ ਅਸੀਂ ਕਾਂਗਰਸ ਦੇ ਨਾਲ ਹੀ ਤੁਰਾਂਗੇ ਜੀ।
ਹਾਂ ਬਿਲਕੁਲ ਜੀ, ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ, ਕਾਂਗਰਸ ਦੇ ਨਾਲ ਰਹਿਣਗੇ ਕਹਿਣ ਦਾ ਭਾਵ, ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਮੰਨ ਲਈ ਗਈ ਹੈ ਜੀ ਕਿ ਅਸੀਂ ਕਾਂਗਰਸ ਦਾ ਸਮਰਥਨ ਕਰਾਂਗੇ, ਯਾਨੀ ਕਿ ਜੀਤ ਮਹਿੰਦਰ ਸਿੱਧੂ ਦੇ ਸਾਥ ਦੇ ਵਿੱਚ ਆਵਾਂਗੇ, ਕਿਉਂਕਿ ਉਹਨਾਂ ਨੇ ਇਹ ਗੱਲ ਮੰਨ ਲਈ ਆਪ ਕਿ ਭਾਈ ਸਾਡੇ ਨਾਲ ਜਿਹੜੀ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੀ, ਪਰ ਉਹ ਗੱਲਾਂ ਬਾਤਾਂ ਜਿਹੜੀਆਂ ਉਹ ਕਹਿਣ ਦਾ ਭਾਵ ਇਹ ਆ ਕਿ ਹੁਣ ਉਰੇ ਪਰੇ ਹੋ ਗਈਆਂ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀਗੀ ਪਿਛਲੇ ਦਿਨੀ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਵੀ ਭਾਈ ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਕੋਈ ਵੀ ਇਨਸਾਫ ਦੇਣ ਵਾਸਤੇ ਬੌੜਿਆ ਨੀਗਾ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਕੋਈ ਨਾ ਕੋਈ ਫੈਸਲਾ ਕਰਨਾ ਪੈਣਾ ਸੀ, ਪਰ ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਚੋਣ ਨਹੀਂ ਲੜਾਂਗਾ। ਪਰ ਉਹ ਕਹਿੰਦੇ ਜੀ ਕਿ ਅਸੀਂ ਕਾਂਗਰਸ ਨੂੰ ਇਹ ਗੱਲ ਕਹੀ ਆ, ਆ ਜਿਹੜੇ ਸਾਡੇ ਕੋਲੇ ਆਏ ਨੇ ਨੇਤਾ, ਵੀ ਭਾਈ ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਸਾਥ ਦਿਓ, ਤੇ ਇਹਨਾਂ ਨੇ ਕਿਹਾ ਜੀ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੇ ਉਹ ਕਹਿੰਦੇ ਜੀ ਕਿ ਅਸੀਂ ਇਹਨਾਂ ਦੇ ਨਾਲ ਫਿਰ ਹੈਗੇ ਆ, ਵੀ ਸਾਨੂੰ ਸਿਰਫ ਇਨਸਾਫ ਚਾਹੀਦਾ, ਹੋਰ ਤਾਂ ਕੁਝ ਚਾਹੀਦਾ ਨੀਗਾ। ਸੋ ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਤੁਸੀਂ ਸਾਨੂੰ ਇਨਸਾਫ ਦਿਵਾਓ ਤੇ ਅਸੀਂ ਤੁਹਾਡੇ ਨਾਲ ਹੈਗੇ ਆ। ਸੋ ਮਤਲਬ ਇਹ ਆ ਕਿ ਸਿੱਧੂ ਪਰਿਵਾਰ ਆ ਜਿਹੜਾ, ਬਲਕੌਰ ਸਿੰਘ ਸਿੱਧੂ ਆ ਜਿਹੜੇ, ਉਹ ਐਤਕੀ ਚੋਣ ਨਹੀਂ ਲੜਨਗੇ, ਇਹ ਗੱਲ ਬੜੀ ਕਲੀਅਰ ਹੋ ਗਈ ਆ। ਤੇ ਦੂਜੀ ਗੱਲ ਇੱਕ ਹੋਰ ਕਲੀਅਰ ਹੋ ਗਈ ਆ ਕਿ ਉਹ ਇਸ ਵੇਲੇ ਸਾਥ ਆ ਜਿਹੜਾ ਉਹ ਦੇਣਗੇ ਜੀ ਕਾਂਗਰਸ ਪਾਰਟੀ ਦਾ, ਜੀਤ ਮਹਿੰਦਰ ਸਿੱਧੂ ਦਾ ਸਾਥ ਦੇਣਗੇ। ਤੇ ਜੀਤ ਮਹਿੰਦਰ ਸਿੱਧੂ ਨੂੰ ਸਾਥ ਦੇਣ ਤੋਂ ਬਾਅਦ ਉੱਥੋਂ ਦਾ ਦ੍ਰਿਸ਼ ਕੀ ਬਣਦਾ ਇਹ ਸਮਾਂ ਦੱਸੂਗਾ, ਪਰ ਗੱਲ ਇਹ ਵੀ ਇਹ ਕਲੀਅਰ ਹੋ ਗਿਆ ਵੀ ਭਾਈ ਇਹ ਸਾਥ ਦੇਣਗੇ ਕਾਂਗਰਸ ਦਾ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ। ਕਹਿੰਦੇ ਅਕਾਲੀ ਦਲ ਦੇ ਇੱਕ ਆਗੂ ਦੀ ਕਾਰ ਹਾਦਸਾਗ੍ਰਸਤ ਹੋਈ ਹੈ ਤੇ ਡਰਾਈਵਰ ਦੀ ਮੌਤ ਹੋ ਗਈ ਹੈ ਜੀ। ਕੌਣ ਨੇ ਇਹ ਆਗੂ?
ਬਿਲਕੁਲ ਜੀ, ਇਹ ਟਾਂਡਾ ਖੇਤਰ ਤੋਂ ਜਿਹੜੇ ਅਕਾਲੀ ਦਲ ਦੇ ਆਗੂ ਆ, ਉਹਨਾਂ ਦਾ ਨਾਂ ਹੈਗਾ ਮਨਜੀਤ ਸਿੰਘ ਦਸੂਹਾ। ਇਹਨਾਂ ਦੇ ਸੱਟਾਂ ਵੱਜੀਆਂ ਕਿਉਂਕਿ ਕੱਲ੍ਹ ਇਹਨਾਂ ਦੀ ਗੱਡੀ ਹਾਦਸਾਗ੍ਰਸਤ ਹੋ ਗਈ ਆ। ਜਦੋਂ ਇਹਨਾਂ ਦੀ ਗੱਡੀ ਜਾ ਰਹੀ ਸੀਗੀ ਜੀ ਜੰਡਿਆਲਾ ਦੇ ਵੱਲ, ਤੇ ਉੱਥੇ ਇਹ ਜਾਂਦੇ ਸੀਗੇ ਜੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ, ਤੇ ਇਹਨਾਂ ਦੀ ਗੱਡੀ ਹਾਦਸਾਗ੍ਰਸਤ ਹੋ ਗਈ ਆ ਤੇ ਉਸ ਥਾਂ ਦੇ ਉੱਤੇ ਇਹਨਾਂ ਦੇ ਸੱਟਾਂ ਬਹੁਤ ਸਾਰੀਆਂ ਵੱਜੀਆਂ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਵੀ ਇਹਨਾਂ ਦੀ ਚੂਲੇ ਤੇ ਸੱਟ ਵੱਜੀ ਆ, ਹੋਰ ਵੱਖ-ਵੱਖ ਹਿੱਸਿਆਂ ਤੇ ਸੱਟਾਂ ਵੱਜੀਆਂ, ਤੇ ਪਰ ਇਹ ਆ ਵੀ ਜਿਹੜਾ ਨਾਲ ਦਾ ਡਰਾਈਵਰ ਆ ਜਿਹੜਾ ਗੱਡੀ ਚਲਾ ਰਿਹਾ ਸੀਗਾ ਉਹਦੀ ਮੌਤ ਹੋ ਗਈ ਆ ਤੇ ਇਹਨਾਂ ਦੇ ਸੱਟਾਂ ਵੱਜ ਗਈਆਂ ਤੇ ਇਹ jalandhar ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਆ। ਸੋ ਚੜ੍ਹਦੀ ਕਲਾ ਦੇ ਵਿੱਚ ਰਹਿਣ, ਕਿਉਂਕਿ ਇਹ ਸੀਨੀਅਰ ਅਕਾਲੀ ਆਗੂ ਆ ਤੇ ਜਦੋਂ ਇਹ ਢੀਂਡਸਾ ਗਰੁੱਪ ਨੇ ਆਪਣਾ ਸੰਯੁਕਤ ਅਕਾਲੀ ਦਲ ਬਣਾ ਲਿਆ ਸੀ, ਇਹ ਫਿਰ ਉਹਨਾਂ ਦੇ ਨਾਲ ਚਲੇ ਗਏ ਸੀਗੇ, ਕਿਉਂਕਿ ਇਹਨਾਂ ਦੀ ਸੋਚ ਉਧਰਲੇ ਪਾਸੇ ਢੀਂਡਸਾ ਗਰੁੱਪ ਦੇ ਨਾਲ ਵੱਧ ਮਿਲਦੀ ਆ। ਪਰ ਇਹ ਫਿਰ ਉਹ ਚਲੋ ਰਾਜਨੀਤੀ ਛੋਟੀ ਵੱਡੀ ਉਹ ਬਾਅਦ ਦੀਆਂ ਗੱਲਾਂ, ਪਰ ਉਹ ਤੰਦਰੁਸਤ ਰਹਿਣ ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੇ ਹੁਣ ਡਾਕਟਰਾਂ ਦੇ ਵੱਲੋਂ ਇਹਨਾਂ ਦੇ ਬਾਰੇ ਕੀ ਜਾਣਕਾਰੀ ਦਿੱਤੀ ਜਾਊਗੀ ਉਹ ਵਕਤ ਦੱਸੂਗਾ, ਪਰ ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਹੋਰ ਬੜੀ ਦੁਖਦਾਇਕ ਤੇ ਬੜੀ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਕਹਿੰਦੇ ਕੁੱਤਿਆਂ ਨੇ ਨੋਚ-ਨੋਚ ਕੇ ਇੱਕ ਨਸ਼ੇੜੀ ਨੂੰ ਖਾ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਸਵੇਰੇ ਪਤਾ ਲੱਗਿਆ ਜੀ ਕਿ ਉਹਦੇ ਨਾਲ ਕੀ ਵਾਪਰਿਆ ਵਿਚਾਰੇ ਨਾਲ।
ਹਾਂ ਬਿਲਕੁਲ ਜੀ, ਬੜੇ ਦੁਖਦਾਈ ਖਬਰ ਆਈ ਹੈ, ਬਹੁਤ ਮੰਦਭਾਗੀ ਖਬਰ ਹੈ ਕਿ ਕੁੱਤਿਆਂ ਨੇ ਇੱਕ ਵਿਅਕਤੀ ਨੂੰ ਨੋਚ-ਨੋਚ ਕੇ ਖਾ ਲਿਆ ਤੇ ਸਵੇਰ ਦੇ ਵੇਲੇ ਪਤਾ ਲੱਗਾ ਜੀ ਕਿ ਉਹਦੇ ਨਾਲ ਵਿਚਾਰੇ ਨਾਲ ਬਣਿਆ ਕੀ ਆ। ਕਿਉਂਕਿ ਦੇਖੋ, ਇਹ ਬੜੀ ਗੱਲਾਂ ਬਹੁਤ ਦੁਖਦਾਈ ਆ ਵੀ ਸਾਡੇ Punjab ਦੇ ਵਿੱਚ ਮਸਲੇ ਤਾਂ ਹੋਰ ਵੀ ਬਹੁਤ ਵੱਡੇ ਆ, ਪਰ ਅਸੀਂ ਉਹਨਾਂ ਮਸਲਿਆਂ ਦੇ ਉੱਤੇ ਕੀ ਕਰਾਂਗੇ, ਸਾਡੇ ਕੋਲ ਤਾਂ ਕੁੱਤਿਆਂ ਵਾਲੇ ਮਸਲੇ ਨਹੀਂ ਹਾਲ ਦੀ ਘੜੀ ਹੱਲ ਹੋ ਰਹੇ। ਅਸੀਂ ਉਹਨਾਂ ਮਸਲਿਆਂ ਦੇ ਉੱਤੇ ਕੀ ਕਰਾਂਗੇ, ਸਾਡੇ ਕੋਲ ਤਾਂ ਕੋਈ ਉਹ ਗੱਲਾਂ ਨਹੀਂ ਹੱਲ ਹੋ ਰਹੀਆਂ ਜਿਹੜੀਆਂ ਗੱਲਾਂ ਸਾਡੇ ਆਪਣੇ ਹੱਥ ਵੱਸ ਵੀ ਆ ਤੇ ਬਹੁਤ ਜਲਦ ਮਸਲੇ ਹੱਲ ਹੋਣ ਵਾਲੇ ਵੀ ਆ। ਸੋ ਇਹ ਹੈ ਜੀ ਕਿ ਇਹ ਹੈਗਾ ਜੀ ਜਗਰਾਉਂ ਦੇ ਵਿੱਚ ਇੱਕ ਪਿੰਡ, ਤੇ ਉਸ ਪਿੰਡ ਦੇ ਵਿੱਚ ਪਤਾ ਲੱਗਾ ਜੀ ਕਿ ਇੱਕ ਵਿਅਕਤੀ ਹੈ ਜਿਹੜਾ ਉਹ ਨਸ਼ੇ ਦੇ ਵਿੱਚ ਸੀਗਾ। ਰਾਤ ਨੂੰ ਉਹ ਘਰ ਵੱਲ ਆਇਆ ਸੀ, ਬੂਹਾ ਖੜਕਾਈ ਗਿਆ, ਇੰਨੇ ਚਿਰ ਨੂੰ ਕੁੱਤੇ ਉਹਨੂੰ ਖਿੱਚ ਕੇ ਲੈ ਗਏ ਤੇ ਕੁੱਤਿਆਂ ਨੇ ਉਹਨੂੰ ਨੋਚ-ਨੋਚ ਕੇ ਖਾ ਲਿਆ। ਸਵੇਰ ਤੱਕ ਜਦੋਂ ਉਹਨੂੰ ਦੇਖਿਆ ਉਹਦੀ ਲਾਸ਼ ਪਈ ਸੀ ਤੇ ਹੈਰਾਨੀ ਦੀ ਗੱਲ ਇਹ ਆ ਵੀ ਉਸ ਬੰਦੇ ਦਾ ਅੱਧਾ ਪਿੰਡਾ, ਅੱਧਾ ਸਰੀਰ ਆ ਜਿਹੜਾ ਉਹ ਕੁੱਤੇ ਖਾ ਚੁੱਕੇ ਸੀਗੇ, ਮਾਸ ਉਹਦੇ ਅੱਧੇ ਸਰੀਰ ਦੇ ਉੱਤੇ ਹੈ ਨਹੀਂ ਸੀਗਾ। ਸੋ ਇਹ ਕੋਈ ਪਹਿਲੀ ਖਬਰ ਨਹੀਂ, Punjab ਦੇ ਵਿੱਚ ਇਹੋ ਜਿਹੀਆਂ ਖਬਰਾਂ ਹਰ ਮਹੀਨੇ ਕੁਛ ਨਾ ਕੁਛ ਆਇਆ ਰਹਿੰਦਾ, ਹਰ ਹਫ਼ਤੇ ਕੁਛ ਨਾ ਕੁਛ ਆਇਆ ਰਹਿੰਦਾ ਤੇ ਕੋਈ ਕਿਸੇ ਨੂੰ ਬਚਾਉਣ ਵਾਲਾ ਨਹੀਂ, ਕੋਈ ਕਿਸੇ ਬਾਰੇ ਕੋਈ ਗੱਲ ਕਰਨ ਵਾਲਾ ਨਹੀਂ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਲੋਕਾਂ ਦੀ ਜ਼ਿੰਦਗੀ ਦੀ ਕਦਰ ਹੀ ਕੋਈ ਹੈ ਨਹੀਂ ਗੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕਣਕ ਦੀ। ਕਹਿੰਦੇ Punjab ਦੇ ਵਿੱਚ ਹੁਣ ਤੱਕ ਸੌ ਲੱਖ ਮੀਟ੍ਰਿਕ ਟਨ ਜਿਹੜੀ ਉਸ ਤੋਂ ਵੱਧ ਕਣਕ ਜਿਹੜੀ ਉਹਦੀ ਆਮਦ ਹੋ ਚੁੱਕੀ ਹੈ ਜੀ।
ਹਾਂ ਬਿਲਕੁਲ ਜੀ, ਇਹ ਜਾਣਕਾਰੀ ਅਨੁਰਾਗ ਵਰਮਾ ਸਾਹਿਬ ਦੇ ਵੱਲੋਂ ਦਿੱਤੀ ਗਈ ਹੈ ਤੇ ਅਨੁਰਾਗ ਵਰਮਾ ਸਾਹਿਬ ਨੇ ਜਿਹੜੇ ਉਹ ਇਸ ਵੇਲੇ ਪ੍ਰਮੁੱਖ ਸਕੱਤਰ ਹੈਗੇ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਇਸ ਤਰੀਕੇ ਦੇ ਨਾਲ ਜਿਹੜੀ ਅਹ ਕਣਕ ਦੀ ਆਮਦ ਹੋਈ ਆ, ਇੱਕ ਸੌ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋਈ ਹੈ ਤੇ ਪਚਾਨਵੇਂ ਫੀਸਦੀ ਕਣਕ ਹੁਣ ਤੱਕ ਖਰੀਦੀ ਜਾ ਚੁੱਕੀ ਹੈ। ਸਤਾਰਾਂ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਾ ਚੁੱਕਿਆ। ਉਹਨਾਂ ਨੇ ਕਿਹਾ ਜੀ ਕਿ ਐਤਕੀ ਕਣਕ ਦਾ ਝਾੜ ਸੋਹਣਾ ਹੋਇਆ, ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀ ਕਣਕ ਵਿਕ ਗਈ ਆ। ਸੋ ਇਹ ਉਹਨਾਂ ਨੇ ਗੱਲ ਕਹੀ ਆ। ਬਾਕੀ ਇਹ ਵੀ ਕਿਸਾਨਾਂ ਦੇ ਰਲਵੇਂ ਮਿਲਵੇਂ ਰਿਸਪੌਂਸ ਆ। ਕੁਝ ਕਿਸਾਨ ਇਹ ਗੱਲ ਕਹਿੰਦੇ ਵੀ ਵੇਲੇ ਸਿਰ ਸਾਡੀ ਫਸਲ ਵਿਕ ਵੀ ਰਹੀ ਆ, ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਹੁਣ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਮੀਂਹ ਕਣੀ ਹਨੇਰੀ ਝੱਖੜ ਝੁੱਲਾ ਕੱਲ੍ਹ ਤਾਂ ਨਹੀਂ ਆਇਆ ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ ਆਉਂਦੇ ਚੌਵੀ ਘੰਟਿਆਂ ਦੇ ਵਿੱਚ Punjab ਦਾ ਮੌਸਮ ਗਰਮ ਤੇ ਖੁਸ਼ਕ ਰਹਿਣਾ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।